ਸਕੂਲਾਂ ਦੇ ਵਿੱਚ ਛੁੱਟੀਆਂ ਦੇ ਆਦੇਸ਼ ਦੇ ਬਾਵਜੂਦ ਵੀ ਫਾਜ਼ਿਲਕਾ ਦੇ ਵਿੱਚ ਇੱਕ ਨਿੱਜੀ ਸਕੂਲ ਖੋਲ੍ਹਿਆ ਗਿਆ ਹੈ। ਬੱਚੇ ਵਰਦੀ ਪਾ ਕੇ ਇੱਥੇ ਪੜ੍ਹਾਈ ਕਰਦੇ ਨਜ਼ਰ ਆਏ। ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨੇ ਸਕੂਲ ਪਹੁੰਚ ਕੇ ਸਕੂਲ ਨੂੰ ਬੰਦ ਕਰਵਾ ਦਿੱਤਾ। ਸਕੂਲ ਖੋਲ੍ਹੇ ਜਾਣ ਸੰਬੰਧੀ ਰਿਪੋਰਟ ਜ਼ਿਲ੍ਹਾ ਸਿੱਖਿਆ ਅਧਿਕਾਰੀ ਨੂੰ ਭੇਜ ਦਿੱਤੀ ਗਈ ਹੈ। ਤਾਂ ਸਕੂਲਾਂ ਦੇ ਵਿੱਚ ਛੁੱਟੀਆਂ ਦੇ ਆਦੇਸ਼ ਹੋਏ ਹੋਏ ਨੇ, ਇਸ ਦੇ ਬਾਵਜੂਦ ਵੀ ਫਾਜ਼ਿਲਕਾ ਦੇ ਇੱਕ ਨਿੱਜੀ ਸਕੂਲ ਦੀਆਂ ਤਸਵੀਰਾਂ ਆਈਆਂ ਨੇ। ਬੱਚੇ ਇੱਥੇ ਪੜ੍ਹਾਈ ਕਰ ਰਹੇ ਸੀ, ਉਹ ਵੀ ਵਰਦੀ ਪਾ ਕੇ। ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨੇ ਸਕੂਲ ਪਹੁੰਚ ਕੇ ਸਕੂਲ ਨੂੰ ਬੰਦ ਕਰਵਾਇਆ। ਸਕੂਲ ਖੋਲ੍ਹੇ ਜਾਣ ਸੰਬੰਧੀ ਰਿਪੋਰਟ ਜ਼ਿਲ੍ਹਾ ਸਿੱਖਿਆ ਅਧਿਕਾਰੀ ਨੂੰ ਭੇਜ ਦਿੱਤੀ ਗਈ ਹੈ। ਤਾਂ ਪੰਜਾਬ ਦੇ ਵਿੱਚ ਵੱਧਦੀ ਗਰਮੀ ਨੂੰ ਵੇਖਦਿਆਂ ਸਾਰੇ ਸਕੂਲਾਂ ਦੇ ਵਿੱਚ ਹੁਕਮ ਲਾਗੂ ਹੋਏ ਸੀ, ਪਰ ਇਹ ਸਕੂਲ ਖੋਲ੍ਹਿਆ ਗਿਆ, ਬੱਚਿਆਂ ਨੂੰ ਇੱਥੇ ਪੜ੍ਹਾਈ ਕਰਵਾਈ ਜਾ ਰਹੀ ਸੀ।
ਕੰਪਲੇਂਟ ਆਈ ਸੀ ਡੀਓ ਸਾਹਿਬ ਨੂੰ, ਅਹ ਕੋਈ ਸ਼੍ਰੀ ਰਾਮ ਸਕੂਲ ਹੈ ਐਮ ਆਰ ਕਾਲਜ ਦੇ ਸਾਹਮਣੇ, ਪ੍ਰਾਈਵੇਟ ਸਕੂਲ। ਅਹ ਸਕੂਲ ਲੱਗਿਆ ਹੈ, ਬੱਚੇ ਯੂਨੀਫਾਰਮ ਪਾ ਪਾ ਕੇ ਸਕੂਲ ਵਿੱਚ ਬੈਠੇ ਨੇ, ਟੀਚਰਸ ਵੀ ਬੈਠੇ ਨੇ। ਆ ਕੇ ਮੌਕੇ ਤੇ ਦੇਖਿਆ ਗਿਆ, ਸਕੂਲ ਖੁੱਲਿਆ ਹੋਇਆ ਸੀ, ਦਸ ਤੋਂ ਬਾਰਾਂ ਬੱਚੇ ਬੈਠੇ ਸੀ ਤੇ ਕਹਿ ਰਹੇ ਨੇ ਟਿਊਸ਼ਨ ਵਰਕ ਚੱਲ ਰਿਹਾ ਹੈ। ਤਾਂ ਮੌਕੇ ਤੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਇਹਨਾਂ ਨੂੰ ਛੁੱਟੀ ਕਰਵਾਤੀ ਗਈ ਹੈ ਜੀ ਤੇ ਰਿਪੋਰਟ ਡੀਓ ਸਾਹਿਬ ਨੂੰ ਹੁਣੇ ਪੁੱਜਦੀ ਕਰ ਦਿੱਤੀ ਜਾਏਗੀ।
ਤੇ ਇਸੇ ਖਬਰ ਤੇ ਹੋਰ ਗੱਲਬਾਤ ਦੇ ਲਈ ਸਾਡੇ ਸਹਿਯੋਗੀ ਸੁਨੀਲ ਨਾਗਪਾਲ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਾਂ ਜੀ ਸੁਨੀਲ, ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਵੱਲੋਂ ਹੁਕਮ ਲਾਗੂ ਕੀਤੇ ਗਏ ਸੀ, ਹਾਲਾਂਕਿ ਪੰਜਾਬ ਸਰਕਾਰ ਨੇ ਸਾਫ਼-ਸਾਫ਼ ਕਿਹਾ ਸੀ ਕਿ ਇਹ ਕੋਈ ਹੁਕਮ ਸਰਕਾਰੀ ਸਕੂਲਾਂ ਦੇ ਲਈ ਨਹੀਂ ਹੈ, ਇਹ ਹੁਕਮ ਸਾਰੇ ਸਕੂਲਾਂ ਦੇ ਲਈ ਹੈ ਤੇ ਬਰਾਬਰ ਲਾਗੂ ਕੀਤਾ ਜਾਵੇਗਾ, ਪਰ ਜਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਇੰਨੀ ਗਰਮੀ ਦੇ ਵਿੱਚ ਇਹਨਾਂ ਮਾਸੂਮ ਬੱਚਿਆਂ ਨੂੰ ਇੱਥੇ ਪੜ੍ਹਾਇਆ ਜਾ ਰਿਹਾ, ਕੀ ਕੁਝ ਜਾਣਕਾਰੀ?
ਜੀ ਦੇਖੋ, ਜਿਸ ਤਰ੍ਹਾਂ ਦੇ ਨਾਲ ਮੌਕੇ ਤੇ ਜਿਹੜੀ ਸਿੱਖਿਆ ਵਿਭਾਗ ਦੀ ਟੀਮ ਮੌਕੇ ਤੇ ਪਹੁੰਚੀ, ਜਿੱਥੇ ਉਹ ਉਹਨਾਂ ਦੀ ਜਿਹੜੀ ਅਗਵਾਈ ਹੈ ਉਹ ਕੀਤੀ ਜਾ ਰਹੀ ਸੀ ਕਿ ਡੀਓ ਸੈਕੰਡਰੀ ਨੇ ਰਾਜੇਸ਼ ਤਨੇਜਾ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਡੀਓ ਸਾਹਿਬ ਨੂੰ ਇੱਕ ਕੰਪਲੇਂਟ ਜਿਹੜੀ ਆ ਉਹ ਕੀਤੀ ਗਈ ਸੀ ਕਿ ਫਾਜ਼ਿਲਕਾ ਦੇ ਬਾਰਡਰ ਰੋਡ ਤੇ ਐਮਆਰ ਕਾਲਜ ਦੇ ਨੇੜੇ ਕੋਈ ਪ੍ਰਾਈਵੇਟ ਸਕੂਲ ਹੈ ਜੋ ਚਲਾਇਆ ਜਾ ਰਿਹਾ ਹੈ। ਸਕੂਲ ਜਿਹੜੇ ਸਕੂਲ ਦੇ ਵਿੱਚ ਬੱਚੇ ਮੌਜੂਦ ਨੇ, ਵਰਦੀ ਪਾ ਕੇ ਆ ਰਹੇ ਨੇ ਔਰ ਪੜ੍ਹਾਈ ਚੱਲ ਰਹੀ ਹੈ। ਹਾਲਾਂਕਿ ਜਿਹੜੇ ਸਰਕਾਰ ਦੇ ਹੁਕਮ ਨੇ ਕਿ ਸਕੂਲ ਜਿਹੜੇ ਉਹਨਾਂ ਛੁੱਟੀਆਂ ਦਾ ਐਲਾਨ ਕੀਤਾ ਗਿਆ, ਸਰਕਾਰੀ ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਛੁੱਟੀਆਂ ਦੇ ਲਈ ਕਿਹਾ ਗਿਆ, ਪਰ ਇਸ ਦੇ ਬਾਵਜੂਦ ਸਕੂਲ ਚੱਲ ਰਿਹਾ। ਤਾਂ ਜਿੱਥੇ ਵਿਭਾਗ ਨੇ ਕਾਰਵਾਈ ਕੀਤੀ ਹੈ ਜੀ, ਜਦੋਂ ਵਿਭਾਗ ਨੇ ਮੌਕੇ ਤੇ ਜਾ ਕੇ ਦੇਖਿਆ ਤਾਂ ਸਕੂਲ ਚੱਲ ਰਿਹਾ ਸੀ, ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਸੀ। ਹਾਲਾਂਕਿ ਵਿਭਾਗ ਦੇ ਅਧਿਕਾਰੀਆਂ ਨੇ ਨਾ ਸਿਰਫ ਇੱਥੋਂ ਬੱਚਿਆਂ ਨੂੰ ਸਿਰਫ ਸਕੂਲ ਤੋਂ ਛੁੱਟੀ ਕਰਵਾਈ, ਬਲਕਿ ਸਕੂਲ ਪ੍ਰਬੰਧਕਾਂ ਨੂੰ ਵੀ ਜਿਹੜਾ ਹੈਗਾ ਸਕੂਲ ਬੰਦ ਕਰਨ ਲਈ ਕਹਿਤਾ ਹੈਗਾ। ਹਾਲਾਂਕਿ ਸਕੂਲ ਪ੍ਰਬੰਧਕਾਂ ਨੇ ਆਪਣਾ ਤਰਕ ਦਿੱਤਾ ਕਿ ਉਹਨਾਂ ਦੀ ਕੋਈ ਈਮੇਲ ਆਈਡੀ ਨਹੀਂ ਹੈ, ਉਹਨਾਂ ਨੂੰ ਹਦਾਇਤਾਂ ਬਾਰੇ ਜਾਣਕਾਰੀ ਨਹੀਂ ਸੀ, ਜਿਸ ਕਰਕੇ ਉਹਨਾਂ ਨੂੰ ਉਹਨਾਂ ਕੋਲੋਂ ਗਲਤੀ ਹੋਈ ਹੈ। ਫਿਲਹਾਲ ਵਿਭਾਗ ਜਿਹੜਾ ਹੈਗਾ ਉਹਨਾਂ ਨੇ ਆਪਣੀ ਰਿਪੋਰਟ ਬਣਾ ਕੇ ਡੀਓ ਨੂੰ ਭੇਜੀ ਹੈ, ਜਿਸ ਤੋਂ ਬਾਅਦ ਅਗਲੀ ਕਾਰਵਾਈ ਡੀਓ ਵੱਲੋਂ ਕੀਤੀ ਜਾਵੇਗੀ।
ਤਾਂ ਬਿਲਕੁਲ ਸੁਨੀਲ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਸਕੂਲ ਵੱਲੋਂ ਇਹ ਤਰਕ ਦਿੱਤਾ ਗਿਆ, ਸਟਾਫ ਵੱਲੋਂ ਇਹ ਤਰਕ ਦਿੱਤਾ ਗਿਆ ਕਿ ਉਹਨਾਂ ਕੋਲੇ ਕੋਈ ਆਈਡੀ ਨਹੀਂ ਸੀ, ਪਰ ਇਹ ਤਾਂ ਹਰ ਨਿਊਜ਼ ਚੈਨਲ ਤੇ ਇਸ ਖਬਰ ਨੂੰ ਨਸ਼ਰ ਕੀਤਾ ਗਿਆ ਕਿ ਵੱਧਦੀ ਗਰਮੀ ਦੇ ਪ੍ਰਕੋਪ ਦੇ ਚਲਦਿਆਂ ਸਾਰੇ ਸਕੂਲ ਬੰਦ ਕੀਤੇ ਗਏ ਨੇ। ਹਾਲਾਂਕਿ ਚੰਡੀਗੜ੍ਹ ਦੇ ਵਿੱਚ ਵੀ ਛੁੱਟੀਆਂ ਹੋਈਆਂ ਨੇ, ਦਿੱਲੀ ਦੇ ਸਕੂਲਾਂ ਦੇ ਵਿੱਚ ਵੀ ਛੁੱਟੀਆਂ ਹੋਈਆਂ ਨੇ। ਐਸੀ ਕਿਹੜੀ ਜਾਣਕਾਰੀ ਤੋਂ ਇਹ ਸਕੂਲ ਵਾਂਝਾ ਰਹਿ ਗਿਆ ਕਿ ਇਹਨਾਂ ਮਾਸੂਮ ਬੱਚੇ ਨੂੰ ਇੰਨੀ ਤਪਦੀ ਦੁਪਹਿਰ ਦੇ ਵਿੱਚ ਪੜ੍ਹਾਇਆ ਜਾ ਰਿਹਾ ਹੈ?
ਦੇਖੋ, ਬਿਲਕੁਲ ਅਸੀਂ ਜਦੋਂ ਇਸ ਨੂੰ ਲੈ ਕੇ ਸਵਾਲ ਜਦੋਂ ਜ਼ਿਲ੍ਹਾ ਸਿੱਖਿਆ ਅਧਿਕਾਰੀ ਸੈਕੰਡਰੀ ਜਿਹੜੇ ਸੀਗੇ ਰਜੇਸ਼ ਰਜੇਸ਼ ਤਨੇਜਾ ਨੂੰ ਕੀਤਾ, ਤਾਂ ਉਹਨਾਂ ਨੇ ਇਹੀ ਤਰਕ ਦਿੱਤਾ। ਉਹ ਕਹਿੰਦੇ ਕਿ ਸਾਡੇ ਵੱਲੋਂ ਜਿਹੜੀ ਹੈਗੀ ਹੈ ਫਿਲਹਾਲ ਇਸ ਦੇ ਵਿੱਚ ਰਿਪੋਰਟ ਬਣਾਈ ਜਾਏਗੀ, ਉਹ ਰਿਪੋਰਟ ਜਿਹੜੀ ਹੈ ਜ਼ਿਲ੍ਹਾ ਸਿੱਖਿਆ ਅਧਿਕਾਰੀ ਨੂੰ ਭੇਜੀ ਜਾਏਗੀ, ਜਿਸ ਤੇ ਉਹਨਾਂ ਵੱਲੋਂ ਅਗਲੀ ਕਾਰਵਾਈ ਜਿਹੜੀ ਹੈ ਉਹ ਅਮਲ ਵਿੱਚ ਲਿਆਈ ਜਾਏਗੀ। ਉਹ ਕੀ ਕਾਰਵਾਈ ਕਰਦੇ ਦੇਖਣਾ ਹੋਵੇਗਾ।
ਠੀਕ ਹੈ ਸੁਨੀਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਅਹਿਮ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤੀ। ਤਾਂ।